ਅੱਜ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਸਮੂਹ ਪੰਜਾਬੀਅਤ ਨੂੰ ਲੱਖ ਲੱਖ ਵਧਾਈ। ਅੱਜ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਟ ਸੁਖੀਏ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਕਿ ਪਹਿਲਾਂ ਗਵਾੜ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਵੱਲੋਂ ਸਾਂਝੀ ਲੋਹੜੀ ਮਨਾਈ ਜਾਂਦੀ ਸੀ। ਪਰਮਾਤਮਾ ਵੱਲੋਂ ਕਿਸੇ ਦੇ ਘਰ ਪੁੱਤਰ ਦੀ ਦਾਤ ਬਖਸ਼ੀ ਹੋਵੇ ਜਾਂ ਨਵੀਂ ਵਿਆਹੀ ਜੋੜੀ ਦੀ ਲੋਹੜੀ ਮਨਾਈ ਜਾਂਦੀ ਸੀ, ਤਾਂ ਸਾਂਝੇ ਤੌਰ ਤੇ ਪਰਾਂਤਾਂ ਭਰ ਭਰ ਕੇ ਲੋਕ ਇਸ ਸਾਂਝੀ ਲੋਹੜੀ ਦੇ ਵਿੱਚ ਸ਼ਾਮਲ ਹੁੰਦੇ ਸਨ ਤੇ ਰਲ ਮਿਲ ਕੇ ਮੂੰਗਫਲੀ, ਰਿਉੜੀ, ਗੱਚਕ ਖਾਂਦੇ ਸਨ। ਉਹ ਸੱਭਿਆਚਾਰਕ ਦੀ ਵੱਖਰੀ ਝਲਕ ਜਿਹੜੀ ਦੇਖਣ ਨੂੰ ਮਿਲਦੀ ਸੀ, ਭਾਈਚਾਰਕ ਸਾਂਝ ਦੇਖਣ ਨੂੰ ਮਿਲਦੀ ਸੀ। ਅੱਜ ਇਸ ਦੀ ਜਿਉਂਦੀ ਜਾਗਦੀ ਮਿਸਾਲ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਟ ਸੁਖੀਆ ਵਿਖੇ ਮਿਲੀ, ਜਿੱਥੇ ਕਿ ਕੈਲੀ ਦੀ ਚੱਕੀ ਪਿੰਡ ਕੋਟ ਸੁਖੀਆ ਦੇ ਵਿੱਚ ਮਸ਼ਹੂਰ ਹੈ ਅਤੇ ਉੱਥੇ ਹੀ ਇਸ ਵੀਰਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਲੋਹੜੀ ਮਨਾਈ ਗਈ। ਜਿਵੇਂ ਕਿ ਪਹਿਲਾਂ ਗਵਾੜਾਂ ਦੇ ਵਿੱਚ ਇੱਕ ਸਾਂਝੀ ਲੋਹੜੀ ਮਨਾਈ ਜਾਂਦੀ ਸੀ, ਪਰ ਕਿਤੇ ਨਾ ਕਿਤੇ ਲੋਹੜੀ ਦਾ ਤਿਉਹਾਰ ਹੁਣ ਘਰ ਤੱਕ ਹੀ ਸੀਮਿਤ ਰਹਿ ਗਿਆ। ਇਸ ਦਾ ਕਈ ਕਾਰਨ ਹਨ, ਜਿਵੇਂ ਕਿ ਲੋਕਾਂ ਦੀ ਆਪਸ ਵਿੱਚ ਜ਼ਿਆਦਾ ਤਕਰਾਰਬਾਜ਼ੀ ਜਾਂ ਹੋਰ ਕਾਰਨ ਵੀ ਹੋ ਸਕਦੇ ਆ। ਪਰ ਪਿੰਡ ਕੋਟ ਸੁਖੀਆ ਦੀ ਗੱਲ ਕਰੀਏ ਤਾਂ ਕੈਲੀ ਦੀ ਚੱਕੀ ਦੇ ਸਾਹਮਣੇ ਬਿਲਕੁਲ ਇਸ ਵੀਰਾਂ ਵੱਲੋਂ ਹਰ ਸਾਲ ਹੀ ਸਾਂਝੀ ਲੋਹੜੀ ਮਨਾਈ ਜਾਂਦੀ ਹੈ, ਜਿਸ ਵਿੱਚ ਮੂੰਗਫਲੀਆਂ, ਰਿਉੜੀਆਂ ਤੇ ਗੱਚਕ ਵੰਡ ਕੇ ਭਾਈਚਾਰਕ ਸਾਂਝ ਦੀ ਝਲਕ ਦੇਖਣ ਨੂੰ ਮਿਲਦੀ ਹੈ। ਅੱਜ ਉਸੇ ਤਰ੍ਹਾਂ ਹੀ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਪਿੰਡ ਕੋਟ ਸੁਖੀਏ ਦੇ ਵਿੱਚ, ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਜਿਸ ਤਰ੍ਹਾਂ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ। ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਆਮ ਹੀ ਵੱਡੇ ਪੱਧਰ ਦੇ ਉੱਤੇ ਸਾਂਝੀ ਲੋਹੜੀ ਮਨਾਈ ਜਾਂਦੀ ਸੀ, ਪਰ ਹੁਣ ਕਿਤੇ ਨਾ ਕਿਤੇ ਇਹ ਘਟ ਗਿਆ। ਆਪਣੇ ਘਰ ਤੱਕ ਹੀ, ਪਰਿਵਾਰ ਤੱਕ ਹੀ ਇਹ ਤਿਉਹਾਰ ਸੀਮਿਤ ਰਹਿ ਗਿਆ, ਪਰ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਆ ਜਿਹੜੀ ਉਹ ਘਟਦੀ ਨਜ਼ਰ ਆ ਰਹੀ ਆ। ਪਰ ਪਿੰਡ ਕੋਟ ਸੁਖੀਏ ਦੇ ਵਿੱਚ ਅੱਜ ਖੁਸ਼ੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ, ਵੱਡੇ ਪੱਧਰ ਦੇ ਉੱਤੇ ਇਸ ਲੋਹੜੀ ਦਾ ਸਮਾਗਮ ਕਰਵਾਇਆ ਜਾ ਰਿਹਾ ਹੈ। ਉੱਥੇ ਹੀ ਆਪਸੀ ਭਾਈਚਾਰਕ ਸਾਂਝ ਦਾ ਨਿੱਘ ਦੇਖਣ ਨੂੰ ਮਿਲ ਰਿਹਾ ਹੈ। ਜਿਵੇਂ ਕਿ ਪਹਿਲਾਂ ਦੀ ਤਰ੍ਹਾਂ ਲੋਕ ਵੱਡੇ ਪੱਧਰ ਦੇ ਉੱਤੇ ਸਾਰੇ ਲੋਕ ਰਲ ਮਿਲ ਕੇ ਲੋਹੜੀ ਮਨਾਉਂਦੇ ਸਨ, ਖੁਸ਼ੀਆਂ ਸਾਂਝੀਆਂ ਕਰਦੇ ਸਨ, ਪਰ ਅੱਜ ਵੀ ਉਸੇ ਤਰ੍ਹਾਂ ਪਿੰਡ ਕੋਟ ਸੁਖੀਏ ਦੇ ਵਿੱਚ ਲੋਹੜੀ ਮਨਾਈ ਗਈ। ਤਾਂ ਬਹੁਤ ਘੱਟ ਇਹੋ ਜਿਹੇ ਮਾਹੌਲ ਲੋਹੜੀ ਦੇ ਮੌਕੇ ਦੇਖਣ ਨੂੰ ਮਿਲਦੇ ਹਨ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਤਿਲ ਸਿੱਟ ਰਹੇ ਆ, ਲੋਹੜੀ ਮਨਾਈ ਜਾ ਰਹੀ ਆ। ਇਸ ਵੱਡੇ ਪੱਧਰ ਦੇ ਉੱਤੇ ਇਹਨਾਂ ਵੀਰਾਂ ਵੱਲੋਂ ਪਿੰਡ ਕੋਟ ਸੁਖੀਏ ਦੇ ਨਗਰ ਨਿਵਾਸੀ ਇਸ ਗਵਾੜ ਦੇ ਹਰ ਸਾਲ ਹੀ ਇਸੇ ਜਗ੍ਹਾ ਦੇ ਉੱਤੇ ਲੋਹੜੀ ਮਨਾਉਂਦੇ ਹਨ ਅਤੇ ਭਾਈਚਾਰਕ ਸਾਂਝ ਦਾ ਪ੍ਰਗਟਾਵਾ ਮਹਿਸੂਸ ਹੁੰਦਾ ਹੈ ਤੇ ਲੋਕਾਂ ਨੂੰ ਇੱਕ ਵੱਡਾ ਸੁਨੇਹਾ ਦਿੰਦੇ ਹਨ ਕਿ ਭਾਈਚਾਰਕ ਸਾਂਝ ਬਣਾ ਕੇ ਰੱਖੋ ਤਾਂ ਕਿ ਆਪਣੇ ਦਿਨ ਤਿਉਹਾਰ, ਈਦਾਂ, ਦੀਵਾਲੀਆਂ, ਲੋਹੜੀਆਂ, ਦੀਵਾਲੀਆਂ ਇਕੱਠੇ ਸਾਂਝੇ ਰੂਪ ਦੇ ਵਿੱਚ ਆਪਾਂ ਮਨਾਈਏ, ਫਿਰ ਤੋਂ ਆਪਣੀ ਭਾਈਚਾਰਕ ਸਾਂਝ ਆ ਜਿਹੜੀ ਉਹ ਕਾਇਮ ਕਰੀਏ। ਬੇਸ਼ੱਕ ਪਰਿਵਾਰਾਂ ਦੇ ਵਿੱਚ ਆਪਾਂ ਹਰ ਇੱਕ ਲੋਹੜੀ ਦੀਵਾਲੀ ਮਨਾਉਂਦੇ ਹਾਂ, ਪਰ ਜਿਹੜੀ ਆਮ ਆਪਣੇ ਭਾਈਚਾਰਕ ਵਿੱਚ ਕਿਸੇ ਵੀ ਤਿਉਹਾਰ ਨੂੰ ਮਨਾਉਣ ਦਾ ਆਨੰਦ ਆ ਜਿਹੜਾ ਉਹ ਵੱਖਰਾ ਮਹਿਸੂਸ ਹੁੰਦਾ। ਜਿਵੇਂ ਕਿ ਪੁਰਾਣੇ ਸਮੇਂ ਵਿੱਚ ਆਪਣੇ ਬਜ਼ੁਰਗਾਂ ਤੋਂ ਆਪਾਂ ਸੁਣਦੇ ਆਏ ਹਾਂ, ਪਰ ਬਜ਼ੁਰਗਾਂ ਦੇ ਵਿੱਚ ਅੱਜ ਵੀ ਪਹਿਲਾਂ ਵਾਲੀ ਮਿਸਾਲ ਕਾਇਮ ਹੈ। ਅੱਜ ਵੀ ਉਹਨਾਂ ਦੇ ਦਿਲਾਂ ਵਿੱਚ ਭਾਈਚਾਰਕ ਮਿਸਾਲ ਦੇਖਣ ਨੂੰ ਮਿਲਦੀ ਹੈ। ਜਿਵੇਂ ਕਿ ਦੇਖ ਰਹੇ ਹੋ ਤੁਸੀਂ, ਵੱਡੇ ਪੱਧਰ ਦੇ ਉੱਤੇ ਵੱਡੇ ਇਕੱਠ ਦੇ ਰੂਪ ਵਿੱਚ ਸਾਂਝੀ ਲੋਹੜੀ ਮਨਾਈ ਜਾਂਦੀ ਸੀ ਤਾਂ ਕਿੰਨਾ ਵਧੀਆ ਲੱਗਦਾ ਸੀ। ਸਾਂਝੇ ਪਰਿਵਾਰ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਸੀ। ਸੋ ਤੁਹਾਨੂੰ ਪਿੰਡ ਕੋਟ ਸੁਖੀਏ ਦੀ ਇਹ ਲੋਹੜੀ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਇਸ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਇੱਕ ਵਾਰ ਫੇਰ ਸਮੂਹ ਪੰਜਾਬੀਅਤ ਨੂੰ ਲੱਖ ਲੱਖ ਵਧਾਈ। ਪਰਮਾਤਮਾ ਤੁਹਾਡੇ ਸਭ ਲਈ ਇਹ ਲੋਹੜੀ ਖੁਸ਼ੀਆਂ ਖੇੜੇ ਲੈ ਕੇ ਆਵੇ ਅਤੇ ਸਭ ਦੀਆਂ ਇੱਛਾ ਭਾਵਨਾ ਮਨੋਕਾਮਨਾਵਾਂ ਪੂਰੀਆਂ ਹੋਣ। ਬਈ ਅੱਜ ਪਿੰਡ ਕੋਟ ਸੁਖੀਏ ਦੇ ਵਿੱਚ ਸਾਂਝੀ ਲੋਹੜੀ ਮਨਾਈ ਜਾ ਰਹੀ ਹੈ ਅੱਜ ਤੁਹਾਡੇ ਵੱਲੋਂ?
ਹਾਂਜੀ।
ਅੱਛਾ, ਅੱਜ ਇਸ ਗਵਾੜ ਦੇ ਵਿੱਚ ਪਹਿਲਾਂ ਵੀ ਲੋਹੜੀ ਮਨਾਈ ਜਾਂਦੀ ਕਿ ਅੱਜ ਪਹਿਲੀ ਵਾਰ ਮਨਾਈ ਜਾ ਰਹੀ ਹੈ?
ਨਹੀਂ, ਹਰੇਕ ਸਾਲ ਹੀ ਮਨਾਈ ਜਾਂਦੀ।
ਅੱਛਾ, ਜਿਵੇਂ ਆਪਾਂ ਦੇਖਦੇ ਹਾਂ ਹਨਾ, ਪਹਿਲਾਂ ਗਵਾੜਾਂ ਦੇ ਵਿੱਚ ਵੱਡੇ ਮਤਲਬ ਕਿ ਆਪਾਂ ਦੇਖ ਸਕਦੇ ਇਕੱਠ ਦੇ ਵਿੱਚ ਹਨਾ, ਜਿਵੇਂ ਆਪਣੇ ਪਿੰਡ ਦੇ ਵਿੱਚ ਖੂਹ ਵਾਲੇ ਗਵਾੜ ਦੀ ਜਾਂ ਹੋਰ ਲੋਹੜੀ ਮਸ਼ਹੂਰ ਹੁੰਦੀ ਸੀ, ਤੇ ਹੁਣ ਇਹ ਘਟਦਾ ਜਾ ਰਿਹਾ ਕਿਤੇ ਨਾ ਕਿਤੇ ਹਨਾ।
ਘਟਦਾ ਜਾ ਰਿਹਾ।
ਕੀ ਕਾਰਨ ਕੀ ਹੈ ਬਈ ਇਹਦੇ ਪਿੱਛੇ, ਕੀ ਸਮਝਦੇ ਹੋ?
ਬਾਕੀ ਏਕਾ ਹੈ ਨਹੀਂ ਗਾ ਜੀ।
ਅੱਛਾ।
ਹੁਣ ਏਕਾ ਜਿਵੇਂ ਆਪਣਾ ਕਵਾੜ ਇਕੱਠਾ ਹੋਇਆ ਸਾਰਾ, ਏਕਾ ਬਣਿਆ ਤਾਂ ਆਪਾਂ ਮਨਾਈ।
ਅੱਜ ਬਈ ਕੈਲੀ ਦੀ ਚੱਕੀ ਮਸ਼ਹੂਰ ਆ ਹਨਾ ਕੋਟ ਸੁਖੀਏ ਦੇ ਵਿੱਚ, ਤੇ ਅੱਜ ਬਈ ਇਹਦਾ ਉਪਰਾਲਾ ਵੀ ਬਹੁਤ ਆ ਹਨਾ, ਭਾਵੇਂ ਕਿਸਾਨ ਅੰਦੋਲਨ ਦੀ ਗੱਲ ਹੋਵੇ ਜਾਂ ਕੋਈ ਵੀ ਹਨਾ ਪਿੰਡ ਦੇ ਵਿੱਚ ਇਕੱਠ ਰੱਖਣਾ ਹੋਵੇ ਹਨਾ।
ਖੜਦੇ ਜੀ।
ਓਏ ਖੜ ਜਾ ਭਰਾ। ਬਈ ਅੱਜ ਲੋਹੜੀ ਦਾ ਪਵਿੱਤਰ ਤਿਉਹਾਰ ਆ ਹਨਾ, ਤੇ ਤੁਸੀਂ ਸਾਰੇ ਹਨਾ ਵੀਰ ਇਕੱਠੇ ਹੋ ਕੇ ਲੋਹੜੀ ਮਨਾ ਰਹੇ ਹੋ ਹਨਾ, ਕੀ ਮੈਸੇਜ ਆ ਤੁਹਾਡਾ ਲੋਕਾਂ ਨੂੰ?
ਆਪਣਾ ਇਹ ਮੈਸੇਜ ਹੈ, ਲੋਕਾਂ ਨੂੰ ਇਕੱਠੇ ਰਹਿਣਾ ਚਾਹੀਦਾ, ਇਕਜੁੱਟ ਹੋ ਕੇ ਲੋਹੜੀ ਜਿਵੇਂ ਦੀਵਾਲੀ ਕੋਈ ਵੀ ਦਿਨ ਤਿਉਹਾਰ ਮਨਾਉਣਾ ਚਾਹੀਦਾ। ਕੱਲ੍ਹ ਨੂੰ ਅਸੀਂ ਜਿਵੇਂ ਮਾਘੀ ਦਾ ਦਿਨ ਆ, ਸੁਬਾਹ ਅਸੀਂ ਆਪ ਲੰਗਰ ਵੀ ਲਾ ਰਹੇ ਹਾਂ।
ਜਿਵੇਂ ਬਈ ਹੁਣ ਲੋਹੜੀ ਦਾ ਤਿਉਹਾਰ ਆ ਹਨਾ, ਆਪਦੇ ਘਰ ਤੀਕਰ ਹੀ ਸੀਮਿਤ ਰਹਿ ਗਿਆ, ਜਿਵੇਂ ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ ਹਨਾ।
ਹੁਣ ਏਕਾ ਹੈ।
ਜਿਵੇਂ ਕੋਈ ਹਨਾ, ਜਿਵੇਂ ਬਾਈ ਨੇ ਦੱਸਿਆ ਵੀ ਮੇਰੇ ਬੇਟੇ ਨੇ ਜਨਮ ਲਿਆ ਹਨਾ, ਪਹਿਲੀ ਲੋਹੜੀ ਆ, ਜਾਂ ਕਿਸੇ ਦੇ ਵਿਆਹ ਦੀ ਲੋਹੜੀ ਹੁੰਦੀ ਸੀ ਤਾਂ ਲੋਕ ਆਮ ਹੀ ਇਕੱਠੇ ਹੋ ਕੇ ਮਨਾਉਂਦੇ ਸੀ, ਪਰ ਹੁਣ ਘਰ ਤੀਕਰ ਹੀ ਸੀਮਿਤ ਰਹਿ ਗਈ। ਕਿਵੇਂ ਦੇਖਦੇ ਹੋ ਇਹਨੂੰ?
ਬਿਲਕੁਲ ਜੀ।
ਨਹੀਂ, ਕਿਵੇਂ ਲੋਕਾਂ ਦੇ ਵਿੱਚ ਏਕਤਾ ਦੀ ਕਮੀ ਕਿਉਂ ਆ ਬਾਈ? ਕੀ ਕਾਰਨ ਕੀ ਇਹਦੇ ਪਿੱਛੇ?
ਬਸ ਇੱਕ ਦੂਜੇ ਨਾਲ ਕੋਈ ਤੁਰਦਾ ਹੀ ਨਹੀਂ ਗਾ ਜੀ, ਆਪਦੇ ਘਰੇ ਘਰੇ ਮਨਾ ਲੈਂਦੇ ਆ, ਇਕੱਠ ਕਰਦੇ ਹੀ ਨਹੀਂ।
ਬਾਈ
ਇੰਨੀ ਖੁਸ਼ੀ, ਆਪਾਂ ਸਾਰੇ ਇਕੱਠੇ ਹੋਏ ਭੈਣ ਭਰਾ।
ਅੱਜ ਪਿੰਡ ਕੋਟ ਸੁਖੀਏ ਦੇ ਵਿੱਚ ਹਨਾ, ਤੁਸੀਂ ਵੀ ਆਪਦੇ ਘਰੇ ਘਰੇ ਜਾ ਕੇ ਲੋਹੜੀ ਮਨਾ ਸਕਦੇ, ਪਰ ਇੱਥੇ ਇਕੱਠੇ ਹੋਏ ਤੁਸੀਂ ਹਨਾ ਅੱਜ।
ਬਸ ਸਾਰੇ ਯਾਰ ਦੋਸਤ ਇਕੱਠੇ ਹੋਏ ਸੀ।
ਹਾਂ, ਹੁਣ ਖੂਬ ਇੰਜੋਏ ਕਰ ਰਹੇ ਆ ਬਾਈ।
ਫੁੱਲ ਹੀ।
ਇਹ ਘਰ ਵਾਲਾ ਮਜ਼ਾ ਇੱਥੇ ਆ ਰਿਹਾ ਹੈਗਾ?
ਨਹੀਂ, ਉਹ ਨਹੀਂ ਆ ਰਿਹਾ ਇੱਥੇ, ਫੁੱਲ ਬਾਹਲਾ ਨਹੀਂ ਆ ਯਾਰ।
ਇੱਥੇ ਬਾਹਲਾ ਆ ਰਿਹਾ।
ਬਾਹਲਾ।
ਠੀਕ ਆ ਜੀ।